ਹਾਂ ਜੀ ਦੋਸਤੋ ਸਤਿ ਸ੍ਰੀ ਅਕਾਲ ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ ਹੁਣ ਕੰਮ ਕਰ ਬਸ ਥੋੜਾ ਹੀ ਰਹਿ ਗਿਆ ਅੱਜ ਤਕਰੀਬਨ 3:00 ਤੋਂ ਵੀ 7:00 ਜਿਹੜਾ ਤੂੜੀ ਦਾ ਕੰਮ ਕਰ ਰਿਹਾ ਬਹੁਤ ਘੱਟ ਹੀ ਰਹਿ ਗਿਆ ਹੁਣ ਤਕਰੀਬਨ ਮੈਨੂੰ ਲੱਗਦਾ ਵੀ ਕੱਲ ਦੀ ਦਿਹਾੜੀ ਹੋਰ ਬਸ ਜਿੰਨੇ ਕਹਿੰਦੇ ਨੇ ਵੀ ਥੋੜੇ ਥੋੜੇ ਤੇ ਜੇ ਦੋ ਟਰਾਲੀਆਂ ਕਹਿ ਦਿਆ ਤਿੰਨ ਟਰਾਲੀਆਂ ਇਦਾਂ ਦੇ ਰਹਿ ਗਏ ਕੰਮ ਕਰ ਸਿੱਧਾ ਲੱਗਦਾ ਚੱਲਦਾ ਉਹ ਹਾਲਾਂਕਿ ਚਾਨੀ ਰਿਚਰ ਇਹੋਕਿਓ ਕਮਨ ਟਕਰ ਤੇ ਉਸ ਕਿੰਦਾ ਲੱਗ ਰਿਹਾ ਹੈ ਜੋ ਸੋ ਇੱਕ ਗੱਲ ਦੱਸਿਓ ਵੀ ਤੁਹਾਡੇ ਰਿਪਰ ਨੇ ਕਿੰਨੀ ਕਿੰਨੀ ਮੰਨ ਲਓ ਵੀ ਰੋਜ਼ ਐਵਰੇਜ ਦੇ ਮੁਤਾਬਕ ਵੀ ਕਿੰਨੀ ਕਿੰਨੀ ਕਟਰਾਲੀ ਬਣਾਈ ਆ ਰੋਜ਼ ਸੱਚਾਈ ਨਾਲ ਦੱਸਿਓ ਬਾਕੀ ਅ ਬੱਦ ਘੱਟ ਕਹਿਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਜਿੰਨੇ ਕਿ ਬਣਦੀ ਆ ਉਹਦੇ ਮੁਤਾਬਕ ਦਾ ਹੀ ਦੱਸਿਓ ਅੱਜ ਤੋਂ ਇੱਕ ਦਿਨ 27 ਬਣੀਆਂ ਨੇ 26 ਬਣੀਆਂ ਨੇ ਬਾਕੀ 24 25 24 25 ਇਹਦੇ ਕਰੀਬ ਬਣਦੀਆਂ ਰਹੀਆਂ ਨੇ ਆ ਆਪਣਾ 15 ਤਰੀਕ ਦਾ ਚੱਲਿਆ ਹੋਇਆ ਅੱਜ 7 ਤਰੀਕ ਹੋ ਗਈ ਉ ਮੰਨ ਲਓ ਵਿੱਚ ਹੁਣ ਦੇਖ ਲਓ ਚੋਰ ਲਾ ਕੇ ਜਿੱਦ 24 25 ਸੂਰੂ ਸੂਰੂ ਚ ਪਹਿਲਾਂ 15 16 1516 ਉੱਤੇ ਚੜਦੀਆਂ ਰਹੀਆਂ ਨੇ ਮਸਤੀ 24 22 ਦੇ ਕਰੀਬ ਹਨੰਦਿਆ ਰਹੀਆਂ। রাইਤਾ ਤੁਸੀਂ ਦੇਖੋ ਸਾਡੇ ਸਾਹਮਣੇ ਹੀ ਆਪਾਂ ਨੇ ਕਿਸੇ ਨਾਲ ਕੰਪੀਟੀਸ਼ਨ ਤਾਂ ਕਰਕੇ ਦੇਖਿਆ ਨਹੀਂ ਵੀ ਜਿਹੜਾ ਜਿਆਦਾ ਉਹ ਕਰਦਾ ਔਰ ਜਿਹੜੀਆਂ ਆਪਣੀ ਸੋਚਾਈ ਨਾਲ ਬਣਾ ਰਹੀਆਂ ਪਈਆਂ ਉਹ ਦੱਸ ਰਹੇ ਆ ਉਹ ਇਦਾਂ ਦੇ ਉਧਰ ਬੋਲ ਕੇ ਕੋਈ ਫਾਇਦਾ ਨਹੀਂ ਉਧਰ ਉਧਰ ਹੀ ਇਹ ਕਿਹੜਾ ਕਿਸੇ ਨੇ ਕਿਹੇ ਆਪਾਂ ਨੂੰ ਕੁਝ ਦੇ ਦੇਣਾ ਹੈ ਕਈ ਲੋਕ ਝੂਠ ਬੋਲ ਕੇ ਕਹੀ ਜਾਂਦੇ ਸਾਡੇ 40 ਟਰਾਲੀਆਂ ਬਣ ਗਈਆਂ ਫਲਾਣੀਆਂ ਬਣ ਗਈਆਂ ਇਦਾਂ 40 ਟਰਾਲੀਆਂ ਬਣੀਆਂ ਔਖੀਆਂ ਨੇ ਜਿਹੜੀ ਚਾਲ 'ਚ ਹੋਂ ਟਰੈਕਟਰ ਚੱਲਦਾ ਹੈ ਇਹ ਇਹ ਚਾਲ 'ਚ ਚੱਲੇ ਤਾਂ ਮੰਨ ਲਓ ਵੀ ਸਾਰੀ ਦਿਹਾੜੀ 'ਚ ਰਾਤ ਦੇ 12 1 ਵਜੇ ਤੱਕ ਵਰਤੀ ਤੇ 23 ਟਰਾਲੀਆਂ ਬਣਾਉਂਦਾ ਹੈ ਇਹ ਰਾਤ ਤੋਂ ਵੱਧ 35 ਬਣਾ ਦੋ ਜਿਹੜੀ ਇਹ ਨਹੀਂ ਲੱਗਦਾ ਵੀ ਜਿਹੜਾ 40 ਕਹਿੰਦੇ ਨੇ ਉਹ ਤਾਂ ਮੈਨੂੰ ਇੱਕ ਤਰ੍ਹਾਂ ਦਾ ਝੂਠ ਹੀ ਲੱਗ ਰਿਹਾ ਹੈ ਮੀ 40 ਟਰਾਲੀਆਂ ਬਣਾ ਆਦੀਆਂ ਕਈ ਆਪਣੇ ਆਪ ਨੂੰ ਬਹੁਤ ਮਸ਼ਹੂਰ ਹੋਣ ਦੇ ਮਾਰੇ ਇਹ ਕੁੱਤ ਕਰੀ ਜਾਂਦੇ ਹੁੰਦੇ ਨੇ ਵੀ ਅਸੀਂ 40 ਟਰਾਲੀਆਂ ਬਣਾਤੀਆਂ ਫਲਾਣਾ ਬਣਾਤੀਆਂ ਉਹ ਆਪਾਂ ਵੀ ਹੁਣ ਕਈ ਸਾਲ ਦੇ ਰੀਪਰ ਚਲਾਉਂਦੇ ਪਰ ਇੰਨੀਆਂ ਟਰਾਲੀਆਂ ਵਾਲਾ ਤਾਂ ਹੁਣ 2 ਸਾਲ ਤਾਂ ਆਪਣੇ ਕੋਲ ਚਾਨੀ ਰੀਪਰ ਵੀ ਹੋ ਗਿਆ ਰੋ ਇੰਨੀ ਟਰਲੀਆਂ ਦਾ ਮੈਨੂੰ ਲੱਗਦਾ ਯਾਨੀ ਕਿ ਕਦੇ ਜਿਹੜਾ ਕਹਿੰਦਾ ਵੀ 40 ਟਰਾਲੀਆਂ ਬਣਾਦਿਆਂ ਇਹ ਤਾਂ ਭਾਈ ਟਰਾਲੀਆਂ ਹੀ ਫਿਰ 10-10 ਬੋਲੀਆਂ ਹੋਣਗੀਆਂ ਇਹ ਤਾਂ 13-7 ਟਰਾਲੀਆਂ ਨੇ ਆਪਣੇ ਕੋਲ ਇੱਕ ਤਿੰਨ ਦੋ ਟਰਾਲੀਆਂ 13-7 ਨੇ ਇੱਕ 12 ਛੀ ਹੈ। ਤਿੰਨ ਟਰਾਲੀਆਂ ਨੇ ਤਿੰਨੇ ਟਰਾਲੀਆਂ ਮੰਨ ਲਓ ਵੀ ਪੂਰੇ ਉਹਦੇ ਨਾਲ ਚਲਾਈਆਂ ਨੇ। ਬਾੜੀਆਂ ਨੇ ਦਾ ਖੱਲੇ ਵਾਲਾ ਜਿਹੜਾ ਰੋੜਾ ਟਰੇ ਆ ਉਹ ਖੁੱਲ ਜੀ ਉਹ ਫਿਰ ਜਦੋਂ ਵੀ ਕਿਤੇ ਮਿੱਟੀ ਵੀ ਆ ਜਾਂਦੀ ਆ ਉਹਦੇ ਨਾਲ ਵੀ ਖੁੱਲ ਜਾਂਦੀ ਆ ਜੇ سخت ਮਿੱਟੀ ਆ ਜਾਂ ਲਾਂਗਾ ਜਾਦੇ ਚੜ ਜਾਂਦਾ ਉਹਦੇ ਨਾਲ ਵੀ ਖੁੱਲ ਜਾਂਦੀ ਆ ਜਾਂ ਫਿਰ ਕੋਈ ਰੋੜਾ ਆ ਗਿਆ ਉਹਦੇ ਨਾਲ ਖੁੱਲ ਜਾਂਦੀ ਆ ਟਰੇ ਹੁਣ ਲਾਉਣ ਤੋਂ ਬਾਅਦ ਫੇਰ ਚੱਲ ਪਿਆ ਇਹ ਆਪਣੇ ਖੇਤਾਂ 'ਚ ਚੱਲ ਰਹੀ ਹੈ ਅੱਜ ਕਈ ਥਾਂ ਤੇ ਟੂੜੀ ਵਾਲਾ ਰੀਪਰ ਕਹਿੰਦੇ ਨੇ ਕਈ ਥਾਂ ਤੇ ਸਟਾਰ ਰੀਪਰ ਕਹਿੰਦੇ ਨੇ ਕਈ ਥਾਂ ਤੇ ਟੂੜੀ ਵਾਲੀ ਮਸ਼ੀਨ ਕਹਿੰਦੇ ਨੇ ਭਾਈ ਇਹ ਬੋਲੀ ਵੱਖਰੋ ਵੱਖਰੀ ਹੈ ਕਈ ਜ ਮਾਲੋ ਵੀ ਹਰ ਕੋਈ ਚਾਹੀਏ ਟੂੜੀ 'ਚ ਫਰਕ ਫਰਕ ਹੈ ਇੱਥੇ ਹੁਣ ਲਾਂਗਾ ਵੀ ਥੋੜਾ ਜਿਆਦਾ ਰਹਿ ਗਿਆ ਮੰਨ ਲਓ ਵੀ ਦੋ ਤਿੰਨ ਜਿਹੜੇ ਰਹਿ ਗਏ ਤੇ ਦੂਜੇ ਪਾਸੇ ਲਾਉਣਾ ਪੈਣਾ ਕਾਲੀ ਤਕਰੀਬਨਾ ਅੱਧੀ ਹੋ ਚੁੱਕੀ ਐ ਜਿਹੜਾ ਆਪਣਾ ਰੀਪਰ ਆ ਇਹਦੇ ਮੰਨ ਲਓ ਵੀ 16 ਅੰਦਾਸ ਦੀ ਕੂੜੀ ਪਾਈ ਹੋਈ ਐ ਖੱਤੀ ਦੀ ਆਪਣਾ ਨਿਊ ਹਾਲੈਂਡ ਟਰੈਕਟਰ ਆ ਚਾਨੀ ਦਾ ਜਿਹੜਾ ਰੀਪਰ ਆ ਉਹ 8.5 ਫੁੱਟ ਕੱਟ ਰਾਇਦਾ ਤੇ 40 ਇੰਚੀ ਜਿਹੜਾ ਇਹ ਫ੍ਰੇਸਰ ਆ ਇਹਦਾ ਪੂਰੀ ਪਰ ਆਪਣੀ ਕੋਲ ਾਰੇ ਦੋਸਤ ਦੱਸਿਓ ਵੀ ਕਿੱਦਾਂ ਦਾ ਚੱਲ ਰਿਹਾ ਹੈ ਕਮੈਂਟ ਕਰਕੇ ਜਰੂਰ ਦੱਸਿਓ ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ ਦੋਸਤੋ ਅਨਰਜੀ ਸਾਨੂੰ ਜਰੂਰ ਦਿਆ ਕਰੋ ਇਹਦੇ ਨਾਲ ਸਾਨੂੰ ਅਨਰਜੀ ਮਿਲਦੀ ਹੈ ਇਹ ਜਰੂਰ ਦੋਏ ਚੀਜ਼ਾਂ ਕਰਿਆ ਕਰੋ ਤੁਸੀਂ ਸਾਡਾ ਬਹੁਤ ਸਾਥ ਦੰਦੇ ਹੋ ਇਹ ਚੀਜ਼ਾਂ ਕਰਕੇ ਮਰ ਲੋ ਵੀ ਲਾਈਕ ਕਰ ਦਿਓ ਜਦੋਂ ਬਹੁਤ ਸਾਥ ਮਿਲਦਾ ਸਾਨੂੰ ਕਮੈਂਟ ਕਰੋਗੇ ਤਾਂ ਸਾਨੂੰ ਜਾਣਕਾਰੀ ਹੋਊਗੀ ਵੀ ਕਿਹੜੀ ਚੀਜ਼ ਦੀ ਵਾਧ ਘਾਟ ਆ ਉਹ ਅਸੀਂ ਆਪਣੀ ਅੱਗੇ ਤੋਂ ਪੂਰੀ ਕਰਾਂਗੇ ਜਰੂਰ ਦੱਸਿਆ ਕਰੋ ਬਾਕੀ ਦੂਜੇ ਰੀਪਰ ਵੀ ਤੁਸੀਂ ਚੱਲਦੇ ਦੇਖੇ ਨੇ ਵੀ ਦੱਸਿਓ ਵੀ ਇਹ ਉਹਨਾਂ ਨਾਲੋਂ ਕੋਈ ਫਰਕ ਹੈਗਾ ਇਹ ਰੀਪਰ 'ਚ ਤੁਹਾਨੂੰ ਹੋਰ ਪਾਸਿਓਂ ਵੀ ਕੋਈ ਜਾਣਕਾਰੀ ਹੋਊਗੀ ਵੀ ਦੇਖਿਆ ਹੋਊਗਾ ਵੀ ਇਹ ਤੁਸੀਂ ਜ਼ਰੂਰ ਦੱਸਿਓ ਵੀ ਇਹ ਜਿਹੜਾ ਚਾਨੀ ਰੀਪਰ ਤੇ ਨਿਊ ਹਾਰਲੈਂਡ ਦਾ ਕੋਈ ਮੰਨ ਲਓ ਵੀ ਇਹਨਾਂ 'ਚ ਕੋਈ ਫਰਕ ਹੈਗਾ ਵੀ ਇਹ ਚੱਲਣ ਤੇ ਲਾਉਣ 'ਚ ਵੀ ਕੋਈ ਜ਼ਰੂਰ ਦੱਸਿਓ ਦੋ ਕੁ ਦਿਨ ਪਹਿਲਾਂ ਮੀਂਹ ਪੈ ਗਿਆ ਸੀ ਉਹਦੇ ਕਰਕੇ ਹਜੇ ਜਿਹੜੀ ਮੰਨ ਲਓ ਵੀ ਥੱਲੇ ਸਹਲਾਵ ਦਾ ਮਹਿਸੂਸ ਹੁੰਦਾ ਵੀ ਸਹਲਾਵ ਜਿਹੜੀ ਮੰਨ ਲਓ ਵੀ ਜਿਹੜੀ ਪੱਤੀ ਜੀ ਆ ਥੱਲੇ ਪੱਤੇ ਜਿਹੇ ਹੁੰਦੇ ਨੇ ਕੜਕ ਦੇ ਉਹ ਪੱਤਿਆਂ ਤੇ ਹਜੇ ਮਹਿਸੂਸ ਹੁੰਦਾ ਵੀ ਉਹ ਕਈ ਵਾਰ ਫਸ ਜਾਂਦੇ ਨੇ ਦੇ ਵਿੱਚ ਭਲੇਟ ਕੱਟਣ ਤੋਂ ਹਟ ਜਾਂਦੇ ਨੇ ਉਹ ਗੂੜਾ ਜਿਹਾ ਬਣ ਕੇ ਫਸ ਜਾਂਦੇ ਨੇ ਉਹ ਹਜੇ ਵੀ ਉਹਦਾ ਮਹਿਸੂਸ ਹੁੰਦਾ ਵੀ ਮੀਂਹ ਦਾ ਕਾਰਨ ਕਰਕੇ ਇਹ ਹੋਏ ਆਖ ਲਾਸਟਿਕ ਜਿਹੜਾ ਰਹਿ ਗਿਆ ਹਾ ਹੁਣ ਇਹ ਜਿਹੜੇ ਤੋਂ ਬਾਅਦ ਫਿਰ ਦੂਜੇ ਪਾਪੇ ਚਲਾਉਣਾ ਦੱਸਿਓ ਕਿੱਦਾਂ ਦੀ ਵੀਡੀਓ ਲੱਗੀਓ ਵੀਡੀਓ ਲੱਗੀ ਸਾਡੀ ਕਮੈਂਟਾਂ ਕਮੈਂਟ ਕਰਕੇ ਜਰੂਰ ਦੱਸਿਓ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਹੋ ਸਾਡੇ ਚੈਨਲ ਨਾਲ ਜੁੜੇ ਹੋਇਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿਲਦਿਆਂ ਕਿਸੇ ਅਗਲੀ ਵੀਡੀਓ ਚ ਦਿਖਾਉਨੇ ਆ ਫਿਰ ਕੁਝ ਹੋਰ ਧੰਨਵਾਦ ਜੀ